ਅੱਜ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹਾਂਗੇ ਕੇਂਦਰ ਸਰਕਾਰ ਨੂੰ ਵੀ ਉਹ ਜੋ ਉਹਨਾਂ ਨੇ ਬਿਆਨਬਾਜ਼ੀ ਪਿਛਲੇ 9 ਮਹੀਨਿਆਂ 'ਚ ਕੀਤੀ ਆ, ਜਿੱਦਾਂ ਉਹਨਾਂ ਨੇ ਅਦਾਲਤਾਂ 'ਚ ਜਾ ਕੇ ਹਰਿਆਣੇ ਦੇ ਅਟਾਰਨੀ ਜਨਰਲ ਨੇ ਔਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਪੱਖ ਰੱਖੇ ਸੀ, ਔਰ ਜਿਵੇਂ ਉਹਨਾਂ ਦੇ ਲੀਡਰ ਲਗਾਤਾਰ ਬੋਲਦੇ ਰਹੇ ਆ ਵੀ ਇਹਨਾਂ ਦੇ ਟਰੈਕਟਰ ਮੋਡੀਫਾਈਡ ਆ, ਇਹਨਾਂ ਕੋਲ ਪੋਕਲੈਨਾਂ ਵਾ, ਇਹਨਾਂ ਦੀਆਂ ਟਰਾਲੀਆਂ ਵਿੱਚ ਹਥਿਆਰ ਆ, ਬੜੇ ਬੜੇ ਕਿਸਮ ਦੇ ਇਲਜ਼ਾਮ ਲਾਉਂਦੇ ਰਹੇ ਔਰ ਲਗਾਤਾਰ ਬਿਆਨਬਾਜ਼ੀ ਹੁੰਦੀ ਰਹੀ ਆ ਵੀ ਕਿਸਾਨ ਟਰੈਕਟਰ ਟਰਾਲੀ ਤੋਂ ਬਗੈਰ ਚਲੇ ਜਾਣ। ਔਰ ਮੈਂ ਪਿਛਲੇ ਚੰਡੀਗੜ੍ਹ ਦੀ ਪੀਸੀ 'ਚ ਵੀ ਕਿਹਾ ਸੀ ਵੀ ਹੁਣ ਹਰਿਆਣੇ ਦੇ ਮੰਤਰੀ ਰਵਨੀਤ ਸਿੰਘ ਜੀ ਬਿੱਟੂ ਜਿਹੜੇ ਕੇਂਦਰੀ ਰਾਜ ਮੰਤਰੀ ਆ, ਹੁਣ ਆਪਣੇ ਬਿਆਨਾਂ ਤੇ ਕਾਇਮ ਰਹਿਣ, ਹੁਣ ਥੁੱਕ ਨਾ ਚੱਟਣ ਬਾਈ। ਇਸ ਕਰਕੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਵੀ ਇੱਥੋਂ ਪੈਦਲ ਜਥਾ ਜਿਹੜਾ ਵਾ ਉਹ ਦਿੱਲੀ ਨੂੰ ਰਵਾਨਾ ਹੋਊਗਾ। ਜਿਹੜੀ ਸੜਕ ਤੇ ਆਪਾਂ ਬੈਠੇ ਇਹਦੇ ਨਾਲ ਦੀ ਸੜਕ ਆ ਖੱਬੇ ਬੰਨੇ, ਜਿੱਥੋਂ ਅਸੀਂ ਜਥਾ ਸਿੱਧਾ ਦੀਵਾਰ ਵੱਲ ਨੂੰ ਤੋਰਾਂਗੇ। ਔਰ ਉਹਦੇ ਵਿੱਚ ਜੋ ਕੁਝ ਹਰਿਆਣਾ ਦੇ ਅੰਬਾਲਾ ਐਸਪੀ ਨੇ ਸਾਡੇ ਕੋਲੋਂ ਵੀ ਕਿਵੇਂ ਜਥਾ ਜਾਣਾ, ਕਿਵੇਂ ਤੁਹਾਡਾ ਰੋਡ ਮੈਪ ਆ, ਉਹ ਸਾਰਾ ਅਸੀਂ ਐਸਪੀ ਨੂੰ ਦੱਸ ਕੇ ਆਏ ਸੀ ਵੀ ਸਾਡਾ ਪੈਦਲ ਜਥਾ ਜਾਊਗਾ, ਸੜਕ ਕਦੀ ਵੀ ਨਹੀਂ ਛੱਡਾਂਗੇ, ਸੜਕੇ ਸੜਕ ਜਾਵਾਂਗੇ, ਜਿੱਥੇ ਰਾਤ ਪੈ ਜੂ ਉੱਥੇ ਰਾਤ ਕੱਟਾਂਗੇ, ਟ੍ਰੈਫਿਕ ਕਿਤੇ ਵੀ ਕੋਈ ਜਾਮ ਨਹੀਂ ਹੋਊਗੀ। ਔਰ ਜਿਹੜਾ 9 ਤਰੀਕ ਦਾ ਪ੍ਰੋਗਰਾਮ ਪੀਐਮ ਦਾ ਹਰਿਆਣੇ ਦਾ ਵਾ, ਅਸੀਂ ਸਪਸ਼ਟ ਕਰਤਾ ਸੀ ਵੀ ਸਾਡਾ ਧਿਆਨ ਦਿੱਲੀ ਕੂਚ ਨੂੰ ਆ, ਸਾਡੀ ਸੜਕ ਦੇ ਖੱਬੇ ਸੱਜੇ ਕੌਣ ਆਉਂਦਾ ਕੌਣ ਜਾਂਦਾ ਉਹਦੇ ਨਾਲ ਸਾਡਾ ਕੋਈ ਮਨੋਰਥ ਨਹੀਂ ਦੋਵਾਂ ਫੋਰਮਾਂ ਦਾ, ਨਾ ਸਾਡਾ ਧਿਆਨ ਉੱਧਰ ਹੋਊਗਾ। ਤੋ ਇਸ ਕਰਕੇ ਅਸੀਂ ਜਿਹੜੀ ਆ ਜਥੇ ਦੀ ਲਿਸਟ ਉਹ ਪਹਿਲੋਂ ਸਾਡੀ ਤਿਆਰ ਹੋਊਗੀ ਆ, ਲਗਭਗ 4-5 ਦੀ ਪੇਜ ਦੀ ਲਿਸਟ ਲਗਭਗ ਆਪਾਂ ਤਿਆਰ ਕਰ ਲਈ। ਅੱਜ ਬਥੇਰੇ ਨਾਮ ਆ, ਬੋਲਣ ਦਾ ਇੰਨਾ ਲੰਮਾ ਸਮਾਂ ਲੱਗ ਜੂ। ਇਹਦੀ ਅਗਵਾਈ ਸਤਨਾਮ ਸਿੰਘ ਜੀ ਪੰਨੂ, ਸਵਿੰਦਰ ਸਿੰਘ ਜੀ ਚਤਾਲਾ ਔਰ ਸਰਜੀਤ ਸਿੰਘ ਦੀ ਫੂਲ, ਜਿਵੇਂ ਤਿੰਨ ਨਾਂ ਤੁਹਾਨੂੰ ਪਹਿਲਾਂ ਦਿੱਤੇ ਹੋਏ ਆ, ਹੋਰ ਵੀ ਆਗੂਆਂ ਦੇ ਨਾਂ ਹੈਗੇ ਆ, ਉਹ ਤੁਹਾਨੂੰ ਕੱਲ੍ਹ ਸਪਸ਼ਟ ਕਰਾਂਗੇ। ਤੋ ਇਹਨਾਂ ਦੇ ਨਾਂ ਸਪਸ਼ਟ ਆ, ਤੋ ਇਹ ਅਗਵਾਈ ਕਰਨਗੇ। ਇਸ ਕਰਕੇ ਸਰਕਾਰ ਹੁਣ ਬਾਰਡਰ ਨੂੰ ਖੋਲ੍ਹੇ। ਜੇ ਇਹ ਬਾਰਡਰ ਨਹੀਂ ਖੁੱਲ੍ਹਦਾ ਹੈਗਾ, ਸਰਕਾਰ ਸਾਡੇ ਜਥੇ ਤੇ ਤਸ਼ੱਦਦ ਕਰਦੀ ਹੈਗੀ ਆ। ਅਸੀਂ ਇਹ ਵੀ ਕਹਿਤਾ ਸੀ ਵੀ ਜਿੱਡਾ ਸੈਂਕੜਿਆਂ ਦਾ ਜਥਾ ਕੋਈ ਵੀ ਸਟੇਟ ਨਾਲ ਟਕਰਾਉਣ ਵਾਲੀ ਪੋਜੀਸ਼ਨ 'ਚ ਨਹੀਂ ਹੁੰਦਾ ਨਾ। ਸਾਡੇ ਕੋਲ ਸਿਰਫ ਅਸੀਂ ਲੋੜੀਂਦਾ ਸਮਾਨ ਲਾਂਗੇ ਔਰ ਬਾਕੀ ਸਾਨੂੰ ਹਰਿਆਣੇ ਦੀ ਜਨਤਾ ਤੇ ਪੂਰਾ ਯਕੀਨ ਆ ਵੀ ਹਰਿਆਣੇ ਦੇ ਲੋਕ ਜਿੰਨਾ ਵੀ ਸਾਨੂੰ ਸਮਾਨ ਲੋੜੀਂਦਾ ਚਾਹੀਦਾ, ਸਭ ਕੁਝ ਮੁਹੱਈਆ ਕਰਾ ਦੇਣਗੇ। ਇਹ ਸਾਡਾ ਮੰਨਣਾ ਵਾ। ਦੂਸਰੇ ਬੰਨੇ ਝੰਡਾ ਡੰਡਾ ਸਾਡੇ ਕੋਲ ਹੋਊਗਾ, ਹੋਰ ਨਿਹੱਥੇ ਹੋਵਾਂਗੇ, ਨੰਗੇ ਪਿੰਡੇ ਹੋਵਾਂਗੇ। ਹੁਣ ਸਰਕਾਰ ਕੋਲੇ ਕਹਿਣ ਨੂੰ ਕੋਈ ਬਹਾਨਾ ਨਹੀਂ। ਜੇ ਉਹ ਜ਼ਬਰ ਕਰਦੀ ਆ, ਉਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਸਹਾਂਗੇ। ਤਾਂ ਹੀ ਕਿਹਾ ਸੀਗਾ ਵੀ ਜਥਾ ਮਰਜੀਵੜਿਆਂ ਦਾ ਹੋਊ, ਸਿਰ ਤੇ ਖੱਫਣ ਬੰਨ੍ਹ ਕੇ ਤੁਰੂਗਾ। ਹਰ ਜੋ ਵੀ ਸਰਕਾਰ ਤਸ਼ੱਦਦ ਕਹੂਗੀ, ਤਸ਼ੱਦਦ ਕਰੂਗੀ, ਉਹ ਤਸ਼ੱਦਦ ਨੂੰ ਸਬਰ ਦੇ ਨਾਲ ਸਹਾਂਗੇ। ਇਹ ਸਾਡਾ ਮੰਨਣਾ ਸੀ, ਇਹ ਕਹਿਤਾ ਸੀ। ਹੁਣ ਅਸੀਂ ਕਹਿੰਦੇ ਹਾਂ ਵੀ ਸਾਡੀ ਮੰਗਾਂ ਦੀ ਵਾਜਬੀਅਤ ਹੋਰ ਤਗੜੀ ਹੋ ਜਾਂਦੀ ਆ ਜਦੋਂ ਕੱਲ ਦੇਸ਼ ਦੇ ਉਪ ਰਾਸ਼ਟਰਪਤੀ ਧਨਖੜ ਜੀ ਨੇ ਜੋ ਮਹਾਰਾਸ਼ਟਰ ਦੇ ਵਿੱਚ ਇੱਕ ਮੀਟਿੰਗ 'ਚ ਜੋ ਬਿਆਨ ਦਿੱਤਾ ਵਾ, ਔਰ ਜਿਵੇਂ ਉਹ ਦੇਸ਼ ਦੇ ਖੇਤੀਬਾੜੀ ਮੰਤਰੀ ਨਾਲ ਐਡਰੈਸ ਹੋਏ ਆ, ਉਹ ਸਾਡੀਆਂ ਜਿਹੜੀ ਭਾਜਪਾ ਕਹਿੰਦੀ ਸੀ ਵੀ ਇਹਨਾਂ ਕੋਲੇ ਕੋਈ ਏਜੰਡਾ ਨਹੀਂ ਹੈ, ਠੀਕ ਹੈ ਨਾ? ਜੇ ਧਨਖੜ ਸਾਹਿਬ ਕਹਿੰਦੇ ਵੀ ਸਾਡੇ ਕੋਲ ਮੰਗ ਪੱਤਰ ਆਇਆ, ਮੇਰੇ ਕੋਲ ਲਿਖਤ ਆਈ, ਅਸੀਂ ਈਮੇਲਾਂ ਤੇ ਸਾਰਿਆਂ ਨੂੰ ਕੀਤੀਆਂ ਸੀਗੀਆਂ, ਤਾਂ ਫਿਰ ਇਹਨਾਂ ਕੋਲ ਵੀ ਗਿਆ ਏਜੰਡਾ। ਜੇ ਏਜੰਡਾ ਨਹੀਂ ਸੀ, ਜਿਹੜੀ ਬਿਆਨਬਾਜ਼ੀ ਆਈ, ਤੇ ਇਹਨਾਂ ਦੇ ਕੇਂਦਰ ਦੇ ਮੰਤਰੀ ਚਾਰ ਮੀਟਿੰਗਾਂ 'ਚ ਕੀ ਲੈਣ ਆ ਗਏ ਸਾਡੇ ਨਾਲ? ਵੀ ਉਹਦਾ ਕੀ ਕੰਮ ਸੀਗਾ? ਕਿਸਾਨ ਮਜ਼ਦੂਰ ਮੋਰਚਾ @gmail.com ਇਹ ਬਣੀ ਹੋਈ ਆ ਤੇ ਗੂਗਲ ਤੇ ਆ ਸਾਡਾ ਜਿਹੜਾ ਵਾ, ਜਿਹੜਾ ਇਹਦਾ ਨਾਂ ਹੈਗਾ ਮਰਜੀਵੜਾ ਜਥਾ ਦਿੱਲੀ ਕੂਚ, ਮਰਜੀਵੜਾ ਜਥਾ ਦਿੱਲੀ ਕੂਚ। ਇਹ ਗੂਗਲ ਤੇ ਕੋਈ ਵੀ ਇਹਦੇ ਵਿੱਚ ਆ ਕੇ ਆਪਣਾ ਨਾਂ, ਪਤਾ, ਆਪਣਾ ਆਧਾਰ ਕਾਰਡ ਦਾ ਐਡਰੈਸ, ਇਹ ਸਾਰਾ ਕੁਝ ਦੱਸ ਕੇ ਜਥੇ ਵਿੱਚ ਜਾਣ ਲਈ ਅਪਲਾਈ ਕਰ ਸਕਦਾ। ਉਹਦੇ ਵਿੱਚ ਇਹ ਵੀ ਲਿਖਿਆ ਗਿਆ ਵੀ ਉਹ ਆਪਣੀ ਸਵੈ ਇੱਛਾ ਨਾਲ ਜਥੇ ਵਿੱਚ ਜਾਣਾ ਚਾਹੁੰਦਾ, ਠੀਕ ਹੈ ਜੀ, ਕੋਈ ਬੱਦੋ ਬੱਦੀ ਨਹੀਂ ਹੈ। ਤੋ ਜਿੰਨੇ ਵੀ ਕਿਸਾਨ, ਦੇਸ਼ ਭਰ ਦੇ ਕਿਸਾਨ ਮਜ਼ਦੂਰ ਕੋਈ ਵੀ ਜਥਿਆਂ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ ਵਾ, ਤੇ ਉਹ ਜਿਹੜਾ ਵਾ ਸਾਡਾ ਇੱਥੇ ਕਿਸਾਨ ਮਜ਼ਦੂਰ ਮੋਰਚਾ, ਠੀਕ ਹੈ ਜੀ, @gmail.com ਤੇ ਜਾ ਕੇ ਦਿੱਲੀ ਕੂਚ, ਜਿਹੜਾ ਮਰਜੀਵੜਾ ਜਥਾ ਦਿੱਲੀ ਕੂਚ ਹੈ, ਉੱਥੇ ਜਾ ਕੇ ਸਰਚ ਕਰਕੇ ਉਹ ਫਾਰਮ ਫਿਲ ਕਰ ਸਕਦਾ ਜੋ ਅਸੀਂ ਕੀਤਾ। ਦੂਸਰਾ ਜਿਹੜਾ ਕੱਲ੍ਹ ਹੀ ਸ਼ਾਮੀ ਖਬਰਾਂ ਆ ਗਈਆਂ ਸੀਗੀਆਂ ਵੀ ਦਿੱਲੀ ਦੇ ਵਿੱਚ ਗਏ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਔਰ ਜਿਹੜੀਆਂ ਗ੍ਰੇਟਰ ਨੋਇਡਾ ਦੇ ਜੋ ਵੀ ਕਿਸਾਨ ਨੇ, ਜੋ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ, ਉਹ ਸਰਕਾਰ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ। ਧੰਨਵਾਦ ਜੀ। ਹੁਣ ਕੋਈ ਸਵਾਲ ਹੈਗਾ ਤਾਂ।
सर, बीसी अम्बाला ने एक लेटर जारी किया है कि जो किसान है वो सुप्रीम कोर्ट में जो मामला चल रहा है उसको ध्यान में रखे और धारा 144 जो है पहले से ही लागू है, तो बातचीत का भी दौर चल रहा है, तो इसी चीज़ को लेकर चिट्ठी जारी की गई है।
हाँ, हमारे पास कुछ इस तरह की कोई भी चिट्ठी हमें तो नहीं मिली है। आपके माध्यम से ये मालूम हो रहा।
तो उसमें इसका स्पष्ट हो रहा भी फिलहाल सरकार जो पैदल जाने की बात कह रही थी उससे भागती हुई नज़र आ रही है। फिर भी देखेंगे, हमारा पीसफुली है, हम लोग पीसफुली जत्थों के रूप में आगे बढ़ेंगे।
सरकार के किसी पक्ष से अभी तक बातचीत हुई है आपकी?
ना, बस एक एसपी अम्बाला से, वो भी 6 के जाने के सिलसिले में बात हुई थी। अभी सरकार का बातचीत करने का जो अमर अनशन पर डल्लेवाल साहब बैठे, उसका कोई भी इस तरह की कोई न्योता नहीं है अभी बातचीत।
ਪ੍ਰਧਾਨ ਜੀ, ਪਹਿਲੇ ਦੌਰ ਵਿੱਚ ਕਿੰਨੇ ਜੱਥੇ ਜਾਣਗੇ?
ਪੰਧੇਰ ਸਾਹਿਬ, ਪਰ
ਜਿਸ ਤਰ੍ਹਾਂ ਜੱਥੇ ਅਲੱਗ-ਅਲੱਗ ਬਣਾਏ ਆ, ਪਹਿਲੇ ਦੌਰ ਵਿੱਚ ਕਿੰਨੇ ਜੱਥੇ, ਉਸ ਤੋਂ ਬਾਅਦ ਗੇਟ ਖੁੱਲੇਗਾ ਜਾਂ ਐਦਾਂ ਹੀ ਰਹੇਗਾ ਇਹ?
ਨਹੀਂ, ਦੇਖੋ, ਗੇਟ ਖੁੱਲਦਾ ਨਹੀਂ ਖੁੱਲਦਾ ਇਹ ਤਾਂ ਅਸੀਂ ਅੱਜ ਨਹੀਂ, ਅਸੀਂ ਨਹੀਂ ਕਹਿ ਸਕਦੇ, ਇਹ ਤਾਂ ਹੁਣ ਸਰਕਾਰ ਦੇ ਹੱਥ ਵਿੱਚ ਹੈ ਉਹ ਖੋਲ੍ਹਦੇ ਕਿ ਨਹੀਂ ਖੋਲ੍ਹਦੇ। ਅਸੀਂ ਤਾਂ ਕਹਿੰਦੇ ਖੋਲ੍ਹਿਆ ਜਾਣਾ ਚਾਹੀਦਾ, ਠੀਕ ਹੈ ਜੀ। ਦੂਸਰਾ ਹੈਗਾ ਵਾ ਵੀ ਜਥਿਆਂ ਦੀ ਜਿਹੜੀ ਸੀਮਤਾਈ ਆ, ਉਹ ਕੱਲ੍ਹ ਪੀਸੀ ਕਰਕੇ ਇੱਥੇ ਸ਼ੰਭੂ ਬਾਰਡਰ 'ਤੇ ਪੀਸੀ ਕਰਾਂਗੇ। ਕੱਲ੍ਹ ਜਥਿਆਂ ਦੀ ਦੱਸਦਾ ਵੀ ਕਿੰਨਾ ਜਥਾ ਜਾ ਰਿਹਾ ਹੈਗਾ, ਟੋਟਲ ਜਾਣਕਾਰੀ ਕੱਲ੍ਹ ਤੱਕ ਆਪਾਂ ਤੁਹਾਨੂੰ ਆਹ ਲਿਸਟ ਦੇ ਦਿੱਤੀ। ਅੱਜ ਕੁਛ ਜੋ ਅਸੀਂ ਨਿਬੇੜਿਆ ਸੀ ਅੱਜ ਮੁਹੱਈਆ ਕਰਾਤਾ, ਕੱਲ੍ਹ ਤੱਕ ਜਥਿਆਂ ਦੀ ਗਿਣਤੀ ਤੁਹਾਨੂੰ ਦੱਸਦਾ।
ਪੰਧੇਰ ਸਾਹਿਬ, ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਐਸਪੀ ਨੇ ਗੱਲਬਾਤ ਵੀ ਕੀਤੀ ਕਿ 6 ਨੂੰ ਜਾਣ ਬਾਰੇ, ਦੂਜੇ ਪਾਸੇ 144, ਕੀ ਮਾਇਨੇ ਫਿਰ ਇਹਦੇ?
ਹਾਂ, ਦੇਖੋ, ਦੋ ਗੱਲਾਂ ਨੇ। 144 ਦੇ ਮਾਇਨੇ ਉਹੀ ਨੇ, ਪਹਿਲੋਂ ਵੀ ਧਾਰਾ 144 ਬਾਰੇ ਕਿਹਾ ਜਾਂਦਾ ਸੀ, ਜਿਵੇਂ ਪਹਿਲੋਂ ਵੀ ਅਸੀਂ ਵਧੇ ਹਾਂ, ਤਾਂ 144 ਦੇ ਮਾਇਨੇ ਇਹ ਨਿਕਲਦੇ ਨੇ ਅਦਾਲਤ ਦੇ ਮੋਢਿਆਂ 'ਤੇ ਚਲਾਉਣ ਵਾਲੇ ਵੀ ਉਹ ਜਾਣ ਨਹੀਂ ਦੇਣਗੇ, ਮਾਇਨੇ ਤਾਂ ਸਪਸ਼ਟ ਆ ਜੇ। ਜਿੱਥੋਂ ਤੱਕ ਸਵਾਲ ਆ, ਇਹਦੇ ਵਿੱਚ ਕਿਸੇ ਅਦਾਲਤ ਦਾ ਕੋਈ ਮਤਲਬ ਨਹੀਂ ਹੈ, ਕੋਈ ਨਹੀਂ ਹੈ। ਜਿਹੜੀ ਧਿਰ ਅਦਾਲਤ ਵਿੱਚ ਆਪ ਕਹਿ ਕੇ ਉਹਨੇ ਲਾਅ ਐਂਡ ਆਰਡਰ ਨਾਂ 'ਤੇ ਸਟੇਟਸ ਕੋ ਲਿਆ ਹੈ, ਉਹ ਧਿਰ ਜਾ ਕੇ ਕਹਿ ਦੂਗੀ ਵੀ ਇਹ ਸਾਡੇ ਅਮਨ ਕਾਨੂੰਨ ਨੂੰ ਕੋਈ ਖਤਰਾ ਨਹੀਂ, ਤਾਂ ਅਦਾਲਤ ਤਾਂ ਨਹੀਂ ਰੁਕਾਵਟ ਬਣੂਗੀ, ਤਾਂ ਹਰਿਆਣਾ ਸਰਕਾਰ ਨੇ ਦੇਖਣਾ ਜਾਂ ਕੇਂਦਰ ਨੇ।
ਅਦਾਲਤ ਵਿੱਚ ਸ਼ਾਇਦ ਟਰੈਕਟਰ ਟਰਾਲੀ ਨੂੰ ਲੈ ਕੇ ਇਤਰਾਜ਼ ਹੋਇਆ ਸੀ, ਪੈਦਲ ਤੋਂ ਜਾਂ ਹੋਰ ਵੀ ਤਰ੍ਹਾਂ ਦੇ।
ਹਾਂ, ਨਹੀਂ, ਮੈਂ ਤਾਂ ਕਹਿੰਦਾ ਜੋ ਕੁਝ ਉਹਨਾਂ ਲਿਖਤੀ ਦਿੱਤਾ ਵਾ ਅੱਜ ਤੱਕ ਉਹਨਾਂ ਦੇ ਅਟਾਰਨੀ ਜਨਰਲ ਨੇ, ਤਾਂ ਟਰੈਕਟਰ ਟਰਾਲੀ 'ਤੇ ਸਵਾਲ ਚੁੱਕੇ ਸੀ, ਉਹ ਬੋਲਦੇ ਵੀ ਰਹੇ ਲਗਾਤਾਰ ਸਾਲ ਭਰ ਡਿਬੇਟਾਂ। ਤੋਂ ਅਸੀਂ ਕਹਿੰਦੇ ਹਾਂ ਵੀ ਅਸੀਂ ਇਹੀ ਮੋਦੀ ਸਰਕਾਰ ਦਾ ਚਿਹਰਾ ਨੰਗਾ ਕਰਨਾ ਹੈ ਵੀ ਕੁਛ ਵੀ ਹੋ ਜੇ ਉਹ ਕਿਸੇ ਨੂੰ ਦਿੱਲੀ ਜਾਣ ਦੇਣਾ ਨਹੀਂ ਚਾਹੁੰਦੇ ਹੈਗੇ, ਜੋ ਸਾਡਾ ਕੰਮ। ਔਰ ਬਕੌਲ ਉਹਨਾਂ ਦੇ ਹੀ ਸਾਡੇ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਆ ਨਾ, ਵੀ ਜਿਵੇਂ ਵੀ ਇਹ ਜੀ ਕਾਂਗਰਸ ਦੇ ਬਹਾਲੇ ਹੋਏ ਆ, ਕਦੀ ਕਹਿੰਦੇ ਇਹ ਆਮ ਆਦਮੀ ਪਾਰਟੀ ਦੇ ਬਹਾਲੇ ਹੋਏ ਆ, ਠੀਕ ਹੈ ਜੀ, ਕੋਈ ਹੋਰ ਵੀ ਕਹੀ ਜਾਂਦੇ ਆ, ਹਜੇ ਉਹਨੂੰ ਡਿਸੀਜਨ ਨਹੀਂ ਵੀ ਅਸਲ ਕੀ ਹੋ ਰਿਹਾ। ਤੋ ਆਪਣੇ ਉਪ ਰਾਸ਼ਟਰਪਤੀ ਦੀ ਗੱਲ ਮੰਨ ਲੈਣ, ਉਹ ਤੇ ਉਹਨਾਂ ਦੀ ਸਰਕਾਰ ਦੇ ਨੇ, ਉਹਨਾਂ ਦੀ ਪਾਰਟੀ ਦੇ ਨੇ, ਉਹਨਾਂ ਦੀ ਗੱਲ ਤੇ ਗੌਰ ਕਰ ਲੈਣ ਜਿਹੜੇ ਉਹ ਬੋਲ ਰਹੇ ਨੇ ਵੀ ਭਾਈ ਜੇ ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਕਿ ਨਹੀਂ ਮੰਨੀਆਂ, ਜੇ ਮੰਨੀਆਂ ਤਾਂ ਉਹਨੂੰ ਲਾਗੂ ਕਰੋ। ਉਹਨਾਂ ਦੇ ਅਨੁਸਾਰ ਜੇ ਕਿਸਾਨਾਂ ਨੂੰ ਮੰਡੀ ਦੇ ਵਿੱਚ ਫਸਲ ਦੀ ਖਰੀਦ ਦਾ ਮੁੱਲ ਮਿਲ ਜੂਗਾ ਤਾਂ ਕਹਿੰਦੇ ਕੋਈ ਵੀ ਪਹਾੜ ਡਿੱਗਣ ਵਾਲਾ ਨਹੀਂ ਹੈ। ਵੀ ਹਰ ਸਾਲ ਕਿਸਾਨ ਜਿਹੜੇ ਆ ਲਗਾਤਾਰ ਪਿਛਲੇ ਸਾਲ ਵੀ ਅੰਦੋਲਨ ਕਰ ਰਹੇ ਸੀ, ਹੁਣ ਵੀ ਅੰਦੋਲਨ ਕਰ ਰਹੇ ਆ।
ਔਰ ਪਹਿਲਾਂ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਕਿਸਾਨਾਂ ਖੇਤ ਮਜ਼ਦੂਰਾਂ ਨੂੰ ਇੱਕ ਦੁਸ਼ਮਣ ਦੇਸ਼ ਵਜੋਂ ਵੇਖਣਾ ਇਹ ਸਾਡੇ ਦੇਸ਼ ਦੇ ਹਿੱਤ ਵਿੱਚ ਨਹੀਂ ਹੈ, ਔਰ ਸਾਨੂੰ ਮੋਦੀ ਸਰਕਾਰ ਦੁਸ਼ਮਣ ਦੇਸ਼ ਨਾਲ ਜਿਹੋ ਜਿਹਾ ਵਿਹਾਰ ਕਰੀਦਾ ਉਵੇਂ ਸਾਡੇ ਨਾਲ ਵਿਹਾਰ ਕਰਦੀ, ਜੋ ਪਿੱਛੇ ਹੋਇਆ ਸੀ। ਅਰਧ ਸੈਨਿਕ ਫੋਰਸ ਕਦੀ ਵੀ ਕਿਸਾਨ ਅੰਦੋਲਨ ਤੇ ਨਹੀਂ ਲੱਗੇ ਗਏ, ਪਹਿਲੀ ਵਾਰ 13 ਫਰਵਰੀ ਨੂੰ ਇਸਤੇਮਾਲ ਹੋਏ ਆ। ਪਹਿਲੀ ਵਾਰ ਇਸਰਾਇਲ ਦੇ ਡਰੋਨਾਂ ਨੇ ਕਿਸਾਨਾਂ ਤੇ ਹੰਝੂ ਗੈਸ ਮਾਰੇ ਆ। ਚਲ ਪਹਿਲੇ ਅੰਦੋਲਨਾਂ 'ਚ ਅਸੀਂ ਵੇਖਿਆ ਪਾਣੀ ਦੀਆਂ ਬੌਛਾਰਾਂ, ਹਲਕਾ ਫੁਲਕਾ ਲਾਠੀ ਚਾਰਜ, ਬੈਰੀਕੇਟਿੰਗ ਹੁੰਦੀ ਸੀ ਮਾੜੀ ਚੰਗੀ, ਪਰ ਇਸ ਕਿਸਮ ਦੀ ਸੀਮੈਂਟਡ ਬੈਰੀਕੇਟਿੰਗ ਔਰ ਬੁਲਟ ਦੀਆਂ ਗੋਲੀਆਂ, 12 ਬੋਰ ਦੀਆਂ ਗੋਲੀਆਂ ਔਰ ਤਸ਼ੱਦਦ ਇੰਨਾ ਕਦੀ ਵੀ ਕਿਸਾਨ ਅੰਦੋਲਨ ਤੇ ਨਹੀਂ ਕੀਤਾ ਜਿੰਨਾ ਇਸ ਵਾਰੀ ਕਿਸਾਨ ਅੰਦੋਲਨ ਤੇ ਤਸ਼ੱਦਦ ਕੀਤਾ ਗਿਆ। ਇਹ ਸਾਰੇ ਗੱਲਾਂ ਨੂੰ ਸੋਚਦਿਆਂ ਹੋਇਆਂ ਜਥਾ ਜਿਹੜਾ ਪੈਦਲ ਖੜਨ ਦਾ ਫੈਸਲਾ ਕੀਤਾ ਸੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਵੈਮ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਇਸ ਸੰਵਿਧਾਨ ਦੀ ਸਹੁੰ ਖਾਧੀ ਹੋਈ ਆ, ਜਿਹੜੇ ਨਾਲ ਦੇਸ਼ ਚੱਲਦਾ, ਤੇ ਉਹ ਸੰਵਿਧਾਨਕ ਅਹੁਦੇ ਤੇ ਬੈਠੇ ਦੂਜੇ ਵੱਡੇ, ਠੀਕ ਆ, ਉਪ ਰਾਸ਼ਟਰਪਤੀ ਨੇ, ਸਭ ਤੋਂ ਵੱਡਾ ਅਹੁਦਾ ਰਾਸ਼ਟਰਪਤੀ ਦਾ ਸੰਵਿਧਾਨਕ ਹੁੰਦਾ, ਦੂਜਾ ਉਪ ਰਾਸ਼ਟਰਪਤੀ ਦਾ, ਉਹ ਸ਼ਖਸ ਬੋਲ ਰਹੇ ਆ ਵੀ ਕਿਸਾਨਾਂ ਦੀਆਂ ਮੰਗਾਂ ਮੰਨੋ। ਸਾਡੀ ਮੰਨਣੀ ਮੰਨਣੀ ਨਹੀਂ ਮੰਨਣੀ, ਘੱਟੋ ਘੱਟ ਆਪਦੀ ਉਪ ਰਾਸ਼ਟਰਪਤੀ ਦੀ ਉਹਨਾਂ ਨੂੰ ਗੱਲ ਮੰਨਣੀ ਚਾਹੀਦੀ ਆ। ਦੂਸਰਾ, ਅਸੀਂ ਹਰਿਆਣੇ ਦੀਆਂ ਸਾਰੀਆਂ ਖਾਪ ਪੰਚਾਇਤਾਂ ਦਾ ਧੰਨਵਾਦ ਕਰਦੇ ਹਾਂ ਤੁਹਾਡੇ ਮਾਧਿਅਮ ਨਾਲ, ਜਿਨ੍ਹਾਂ ਨੇ ਕੱਲ ਇਕੱਠੇ ਹੋ ਕੇ ਜਦੋਂ ਸਾਡਾ ਜਥਾ ਦਿੱਲੀ ਕੂਚ ਕਰਦਾ ਵਾ ਔਰ ਉਹਦੇ ਲਈ ਹਰ ਸੰਭਵ ਸਾਡੀ ਮਦਦ ਕਰਨ ਦੀ ਗੱਲ ਕਹੀ ਆ ਵੀ ਹਰ ਕਿਸਮ ਦਾ ਸਹਿਯੋਗ ਕਿਸਾਨ ਅੰਦੋਲਨ ਨੂੰ ਹਰਿਆਣੇ ਦੀਆਂ ਖਾਪ ਪੰਚਾਇਤਾਂ ਦੇਣਗੀਆਂ। ਇਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇਹਦੇ ਨਾਲ ਦੀ ਨਾਲ ਜਿੰਨੇ ਵੀ ਦੇਸ਼ ਵਾਸੀ ਆ, ਪੰਜਾਬੀ ਆ, ਔਰ ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ, ਉਹ ਜਥੇਬੰਦੀਆਂ ਦੇ ਸਾਰੇ ਕੈਡਰ ਨੂੰ ਇਧਰੋਂ ਫੋਰਮਾਂ ਵੱਲੋਂ ਅਪੀਲ ਆ ਵੀ 5 ਦੀ ਸ਼ਾਮਾਂ ਨੂੰ ਕੋਈ ਵੀ ਬੰਦਾ ਪਿੰਡਾਂ 'ਚ ਨਹੀਂ ਰਹਿਣਾ ਚਾਹੀਦਾ। ਇਹ ਫੋਰਮਾਂ ਦੀ ਪਾਲਿਸੀ ਆ, ਫੋਰਮਾਂ ਦਾ ਹੁਕਮ ਆ ਵੀ ਕੋਈ ਵੀ ਬੰਦਾ 6 ਤੋਂ ਪਹਿਲੋਂ ਪਹਿਲੋਂ ਮੋਰਚੇ 'ਚ ਸਾਰੇ ਹੀ ਜਥੇਬੰਦੀਆਂ ਦਾ ਟੋਟਲ ਸਮੁੱਚਾ ਜਿਹੜਾ ਕੈਡਰ ਆ ਉਹ ਇੱਥੇ ਆਉਣਾ ਚਾਹੀਦਾ ਵਾ। ਇਹ ਇਧਰੋਂ ਅਪੀਲ ਕਰ ਰਹੇ ਆ ਔਰ ਲਗਾਤਾਰ ਬਾਰਡਰਾਂ ਤੇ ਕਿਸਾਨ ਮਜ਼ਦੂਰ ਆ ਵੀ ਰਹੇ ਆ। ਇਹਦੇ ਵਿੱਚ ਅਸੀਂ ਫੇਰ ਦੁਬਾਰਾ ਪ੍ਰੈਸ ਦੇ ਵੀ ਸਹਿਯੋਗ ਦੀ ਮੰਗ ਕਰਦੇ ਹਾਂ, ਜਿੱਦਾਂ ਪਹਿਲੋਂ ਪ੍ਰੈਸ ਸਹਿਯੋਗ ਕਰ ਰਹੀ ਹੈਗੀ ਆ। ਔਰ ਜਿੰਨੇ ਵੀ ਪੰਜਾਬੀ ਹੋਣ, ਹਰਿਆਣਵੀ ਹੋਣ, ਜਿੰਨੇ ਕਲਾਕਾਰ ਨੇ, ਜਿੰਨੇ ਫਿਲਮੀ ਹਸਤੀਆਂ ਨੇ, ਜਿਵੇਂ ਸਾਡੇ ਸੱਭਿਆਚਾਰਕ ਦੇ ਵਿੱਚ ਰਾਗੀ, ਢਾਡੀ, ਕਵੀਸ਼ਰ, ਉਹਨਾਂ ਸਾਰਿਆਂ ਨੂੰ ਕਿਸਾਨ ਅੰਦੋਲਨ ਦੀ ਗੱਲ ਕਰਨ ਦੀ ਅਪੀਲ ਕਰਦੇ ਹੈਗੇ ਆ ਵੀ ਉਹ ਕਿਸਾਨ ਅੰਦੋਲਨ ਦੀ ਗੱਲ ਕਰਨ। ਧਾਰਮਿਕ ਸ਼ਖਸੀਅਤਾਂ ਨੂੰ ਵੀ ਅਪੀਲ ਕਰਦੇ ਆ ਵੀ ਉਹ ਕਿਸਾਨ ਅੰਦੋਲਨ ਦੀ ਗੱਲ ਕਰਨ। ਉਹਦੀ ਵਜ੍ਹਾ ਇਹ ਆ ਵੀ ਭਾਰਤ ਤੇ ਸਾਡੇ ਪੰਜਾਬ, ਹਰਿਆਣਾ, ਉੱਤਰ ਭਾਰਤ ਦਾ ਇੱਕ ਵੱਡਾ ਖਿੱਤਾ ਖੇਤੀ ਦੇ ਆਧਾਰ ਤੇ ਆ। ਜੇ ਖੇਤੀ ਖਤਮ ਹੋ ਗਈ ਤਾਂ ਸਾਰਾ ਬਿਜ਼ਨਸ ਤਬਾਹ ਹੋਣਾ ਵਾ। ਇੱਥੇ ਛੋਟਾ ਦੁਕਾਨਦਾਰ ਹੋਵੇ, ਲਘੂ ਉਦਯੋਗ ਹੋਵੇ, ਦੁਕਾਨਦਾਰੀ ਹੋਵੇ, ਕੋਈ ਵੀ ਕਾਰੋਬਾਰ ਹੋਵੇ, ਉਹ ਖੇਤੀ ਦੇ ਆਧਾਰ ਤੇ ਹੀ ਨਿਰਭਰ ਆ। ਜੇ ਖੇਤੀ ਖਤਮ ਹੋ ਜੂਗੀ ਤੇ ਸਾਰਾ ਪੰਜਾਬ, ਹਰਿਆਣਾ ਤਬਾਹ ਹੋਣਾ। ਇਸ ਕਰਕੇ ਸਾਰਿਆਂ ਕੋਲ ਆਸ ਕਰਦੇ ਆ ਵੀ ਉਹ ਸਾਡਾ ਸਹਿਯੋਗ ਕਰਨ। ਹੁਣ ਫੂਲ ਸਾਹਿਬ ਆਪਣੀ ਗੱਲ ਕਰ।